ਇਹ ਮੇਰਾ Table ਹੈ ਯਾਰ, ਬੜਾ ਮੇਰਾ Table ਯਾਰ ਜਿਹੜਾ ਨਾ ਟੁੱਟ ਗਿਆ ਯਾਰ, ਹਾਲੇ ਸਾਰਾ ਹੀ ਟੁੱਟ ਗਿਆ ਯਾਰ। ਸ਼ਿਫਟ ਕਰਦੇ ਕਰਦੇ ਪਤਾ ਨਹੀਂ ਕਿੰਨੇ ਕਮਰੇ ਸ਼ਿਫਟ ਕਰੇ, ਆਹ ਦੇ ਖਰਾਬ ਹੋ ਗਿਆ ਸਾਰਾ, ਮੇਰਾ Table ਖਰਾਬ ਹੋ ਗਿਆ ਯਾਰ। ਆਹ ਪਤਾ ਨਹੀਂ ਕਿੱਥੋਂ ਗੰਦਗੀ ਜਿਹੀ ਆ ਗਈ ਯਾਰ, ਸਾਰਾ ਟੁੱਟ ਗਿਆ ਹੌਲੀ ਹੌਲੀ। ਇੰਨਾ ਗੰਦਾ ਹੋ ਗਿਆ Table, ਫਿਰ ਵੀ ਮੈਂ ਇਹਦਾ ਸਾਥ ਨਹੀਂ ਛੱਡਿਆ, ਹੈ ਨਾ। ਇੱਕ ਮੇਰਾ ਕੰਪਿਊਟਰ ਤੇ ਇਹ ਵਾਲਾ ਮੇਰਾ ਇੱਕ computer Table, ਹੈ ਨਾ। ਸਲਾਈਡ ਹਲੇ ਨਿਕਲਦੀ ਆ, ਇਹ ਵਾਲੀ ਸਲਾਈਡ ਆ, ਨਿਕਲਦੀ ਆ ਹਲੇ ਸਲਾਈਡ ਪੂਰੀ। ਇਹਦੇ ਵਿੱਚੋਂ ਵੀ ਆ ਸਾਰਾ। ਇਹ ਵਾਲਾ ਟੁੱਟ ਗਿਆ ਸੀਗਾ, ਇਹਦੇ ਤੇ ਮੈਂ ਪ੍ਰਿੰਟਰ ਰੱਖਦਾ ਹੁੰਦਾ ਸੀਗਾ, ਹਨਾ। ਇੱਥੇ ਮੈਂ ਪ੍ਰਿੰਟਰ ਰੱਖਣ ਨੂੰ ਬਣਾਇਆ ਸੀਗਾ। ਇੱਧਰੋਂ ਹਲੇ ਬਚਿਆ ਹੋਇਆ ਆ ਸੀਸਾ ਸਾਰਾ। ਇਹ ਨੀਚੋਂ ਵੀ ਟੁੱਟ ਗਿਆ ਯਾਰ ਸਾਰਾ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਿਆ ਮੈਂ, ਉਹ ਗੰਦਗੀ ਹਲੇ ਪਈ ਆ, ਧਿਆਨ ਨਹੀਂ ਮਾਰਿਆ ਮੈਂ, ਸਾਈਡ ਤੇ ਗੰਦਗੀ ਲੱਗੀ ਹੋਈ ਆ। ਵੈਸੇ ਸਾਰਾ ਕਲੀਨ ਹੀ ਆ, ਅੰਧੇਰਾ ਕਰਕੇ ਲੱਗ ਰਿਹਾ ਥੋੜ੍ਹਾ ਜਿਹਾ, ਹਨਾ। ਪੋਲੋਥੀਨ ਚੜ੍ਹੇ ਹੋਏ ਆ, ਉਹ ਉਹਦੇ ਦਿਖ ਰਿਹਾ ਪੋਲੋਥੀਨ। ਇਹ ਕਿਸੇ ਨੇ ਨਵਾਂ ਹੀ ਵੇਚਿਆ ਹੋਇਆ ਸੀਗਾ Table, ਮੇਰਾ ਦਿਲ ਆ ਗਿਆ, ਮੈਂ ਕਿਹਾ ਇਹੀ Table ਲੈਣਾ ਯਾਰ, ਜੋ ਮਰਜ਼ੀ ਹੋ ਜਾਵੇ। ਆ ਫੇਰ ਸ਼ਿਫਟ ਕਰਾਉਂਦੇ ਕਰਾਉਂਦੇ ਪਿਆ ਪਿਆ ਕਿਤੇ ਸੀਲਨ ਚ, ਕਿਤੇ ਕੁਛ ਹੋ ਜਾ ਕਲੀਅਰ ਹੀ ਯਾਰ। ਫੋਨ ਯਾਰ ਮੇਰਾ ਪੁਰਾਣਾ ਆ, ਕੀ ਕਰੀਏ ਯਾਰ, ਹੋ ਗਈ ਕਲੀਅਰ। ਹਾਂ, ਇਹ ਸਾਰਾ ਹੌਲੀ ਹੌਲੀ ਟੁੱਟ ਗਿਆ। ਇੰਨੇ ਘਟੀਆ ਬੰਦੇ ਰਹਿੰਦੇ ਸੀ, ਸ਼ਰਾਬਾਂ ਪੀਂਦੇ ਸੀ ਯਾਰ ਬਹਿ ਕੇ ਇਹਦੇ ਤੇ। ਦੇਖ ਲਓ ਹਨਾ, ਸ਼ਰਾਬਾਂ ਪੀਣ ਵਾਲੇ ਘਟੀਆ ਬੰਦੇ। ਆਹ ਦੇਖੋ, ਇੱਥੇ ਪਤਾ ਨਹੀਂ ਕੀ ਆ, ਸਾਰਾ ਮਿੱਟੀ ਲੱਗ ਗਈ ਆ ਯਾਰ। ਚਲੋ ਕੋਈ ਬਾਤ ਨਹੀਂ। ਇਹ ਮੇਰੀ ਕੁਰਸੀ ਆ ਜੀ, ਕੁਰਸੀ ਵੀ ਰੱਖੀ ਹੋਈ ਆ। ਦੋ ਰੱਖ ਲਈਆਂ ਸੀ, ਬਾਕੀ ਮੈਂ ਭੇਜ ਦਿੱਤੀਆਂ ਸੀਗੀਆਂ। ਇੱਕ ਉਹ ਪਈ ਆ ਕੁਰਸੀ, ਇੱਕ ਆਹ ਪਈ ਆ। ਕੁਰਸੀ ਤੋਂ ਵੀ ਪੋਲੋਥੀਨ ਨਹੀਂ ਹਲੇ ਤੱਕ ਲੱਥੇ। ਇਹ ਮੈਂ ਕੰਟੀਨ ਲਈ ਸੀਗੀ, ਉਹ 'ਚ ਲਈਆਂ ਸੀਗੀਆਂ। ਇਹ ਡੱਬੇ 'ਚ ਪਈਆਂ ਮੇਰੀਆਂ ਤਾਰਾਂ ਤੂਰਾਂ, ਕੱਪੜੇ ਪਏ ਆ, ਹਨਾ। ਤੇ ਇਹ ਆਪਣੀਆਂ ਸਟੈਂਪਾਂ ਵੀ ਪਈਆਂ, ਬਿਜਲੀ ਘਰ ਤਾਂ ਦੱਸਿਆ, ਆਪਣੀ ਕੰਪਨੀ ਦੀਆਂ ਸਟੈਂਪਾਂ। ਕੰਪਨੀ ਦੇ ਬਾਰੇ ਦੱਸ ਨਹੀਂ ਸਕਦੇ ਹਲੇ, ਕਰ ਰਹੀ ਹੈ ਗਰੋ, ਹੌਲੀ ਹੌਲੀ ਕਰੂਗੀ, ਹਨਾ। ਸਟੈਂਪਾਂ ਰੱਖੀਆਂ ਹੋਈਆਂ ਆਪਾਂ, ਅੱਜ ਹੀ ਲੈ ਕੇ ਆਇਆ ਯਾਰ ਇਹ ਸਟੈਂਪਾਂ, ਉਹਦੇ ਚੱਕਰ 'ਚ। ਇਹ ਮੇਰੀ ਫਰਿੱਜ ਆ, ਫਰਿੱਜ ਮੈਂ ਕਰ ਦਿੱਤੀ ਪੈਕ, ਹਨਾ। ਇਹਦਾ ਕੰਮ ਘੱਟ ਹੈ ਯਾਰ ਫਰਿੱਜ ਦਾ, ਫਰਿੱਜ ਦਾ ਕੰਮ ਘੱਟ ਹੈ, ਇਸ ਕਰਕੇ ਮੈਂ ਫਰਿੱਜ ਨੂੰ ਪੈਕ ਹੀ ਰੱਖਿਆ ਹੋਇਆ। ਇਹ ਦੇਖ ਸਕਦੇ ਆਪਣਾ ਫਰਿੱਜਾਂ ਪੈਕ ਹੀ ਸਹੀ ਹੈ ਯਾਰ। ਸਕਰੈਚ ਪੈ ਗਏ ਸੀ ਯਾਰ, ਇਹਨੂੰ ਟੇਪ ਕਰਕੇ ਓਕੇ ਰਿਪੋਰਟ ਕਰਕੇ ਇੱਦਾਂ ਹੀ ਰੱਖਣੀ ਆ ਇਹ। ਫਰਿੱਜ ਨੂੰ ਵੀ 1.5-2 ਸਾਲ ਹੋ ਗਏ, ਫਰਿੱਜ ਇੱਦਾਂ ਹੀ ਹੈ ਜਿੱਦਾਂ ਵੀ ਹੈਗੀ ਪਈ, ਹਨਾ।
ਇਹ ਦੇਖ ਸਕਦੇ, ਇਹ ਮੇਰਾ ਉਹਦਾ ਸਮਾਨ ਪਿਆ ਆ। ਇਹਦਾ Table ਦਾ, ਇਹਦਾ ਦਰੋਜ ਮੈਂ ਇੱਧਰ ਰੱਖਿਆ ਹੋਇਆ ਹਲੇ ਫਿਲਹਾਲ। ਇਹ ਹਲੇ ਸੈਟਿੰਗ ਜਿਹੀ ਕਰੀ, ਉਹ ਭੱਠੀ ਜਿਹੀ ਆ ਚਿਕਨ ਚੁਕਨ ਭੁੰਨਣ ਨੂੰ, ਹਨਾ, ਚਿਕਨ ਭੁੰਨਣ ਨੂੰ ਰੱਖੀ ਹੋਈ ਆ। ਸਾਰਾ ਆਈਟਮਾਂ ਮੇਰੇ ਕੋਲ ਪਈਆਂ ਹੋਈਆਂ। ਇਹ ਮੇਰੀ ਕਿਚਨ ਆ, ਵਧੀਆ ਕਿਚਨ, ਇੰਨੀ ਕੁ ਕਿਚਨ ਆ, ਦੇਖ ਸਕਦੇ। ਇਹ ਵਾਲਾ ਸਮਾਨ ਰੁਲਦਾ ਫਿਰਦਾ ਹਲੇ। ਇੱਧਰ ਮੇਰੇ ਕੀਬੋਰਡ ਹੈ, ਉਹ ਮੈਂ ਕੀਬੋਰਡ ਰੱਖ ਦਿੱਤੇ ਟਿਕਾ ਕੇ ਯਾਰ ਉੱਥੇ। ਆਹ ਕਾ ਪਏ ਰਹਿਣ ਦੇ ਯਾਰ। ਉਹ ਮੇਰੇ ਕੰਪਿਊਟਰ, ਮੇਰਾ ਖੂਨ ਪਸੀਨੇ ਦੀ ਕਮਾਈ ਨਾਲ ਲਿਆ ਹੋਇਆ ਲੈਪਟਾਪ, ਇੱਕ ਬੈਗ 'ਚ ਹੈ, ਇੱਕ ਬੈਗ 'ਚ ਪਿਆ ਆ ਤੇ ਇੱਕ ਮੈਂ ਵੈਸੇ ਹੀ ਚੱਕਿਆ ਹੋਇਆ। ਉਹ ਬੈਗ ਵਾਲਾ ਯਾਰ ਖਰਾਬ, ਉਹਦੀ ਉਹ ਪੈਣ ਵਾਲੀ ਹੈ ਬੈਟਰੀ ਬੂਟਰੀ, ਉਹਦੇ ਚੱਕਰ 'ਚ ਮੈਂ ਛੇੜ ਹੀ ਨਹੀਂ ਰਿਹਾ ਯਾਰ ਉਹਨੂੰ ਹਲੇ। ਇਹ ਸੁੱਚ ਵੀ ਯਾਰ ਚਮਕਾਣੇ ਆ ਹਲੇ, ਇਹ ਵੀ ਚਮਕਾਊਂਗਾ, ਇਹ ਵੀ ਚਮਕਾਉਣ ਵਾਲਾ ਹੀ ਆ। ਤੇ ਦੇਖ ਸਕਦੇ ਆ, ਇਹ ਸਾਡੀਆਂ ਬੋਤਲਾਂ। ਉਹ ਮੈਂ ਸ਼ੀਸ਼ਾ ਵੀ ਲਾਇਆ ਸੱਚ ਯਾਰ, ਸ਼ੀਸ਼ਾ ਦੇਖ ਸਕਦੇ ਆ, ਸ਼ੀਸ਼ਾ ਵਿੰਗਾ ਜਿਹਾ ਆ, ਵਿੱਚੋਂ ਥੋੜ੍ਹਾ ਕਰੈਕ ਜਿਹਾ ਆ ਗਿਆ ਸੀ ਉਹਦੇ ਚੱਕਰ 'ਚ, ਕਰੈਕ ਆਉਣ ਦੇ ਚੱਕਰ 'ਚ ਥੋੜ੍ਹਾ ਜਿਹਾ ਹੋ ਗਿਆ ਇਹ। ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਕਰੈਕ ਵੀ ਆਉਣਾ ਚਾਹੀਦਾ ਸਾਡੀ ਜ਼ਿੰਦਗੀ 'ਚ। ਕਰੈਕ ਆ ਗਏ ਤਾਂ ਸ਼ੀਸ਼ਾ ਹੀ ਆ ਫਿਰ ਵੀ। ਇਹ ਮੈਂ ਲਿਆ ਸੀ Amazon Flipkart seller ਦਾ ਕੰਮ ਕਰਦਾ ਸੀ ਨਾ ਜਦੋਂ, ਉਸ ਟਾਈਮ ਦੇ ਆ ਇਹ। ਇਹਨੂੰ ਵੀ ਸਾਫ਼ ਸੂਫ ਕੀਤਾ ਸੀ, ਦਰਵਾਜ਼ੇ ਨੂੰ ਪੂਰਾ ਚਮਕਾਇਆ ਪਿੱਛੋਂ। ਮਕਾਨ ਮਾਲਕ ਆਇਆ, ਕਹਿੰਦਾ ਯਾਰ ਇੱਦਾਂ ਹੀ ਰਹਿਣਾ ਚਾਹੀਦਾ ਮੇਰਾ ਰੂਮ। ਮੈਂ ਕਿਹਾ ਠੀਕ ਆ ਭਾਈ ਸਾਹਿਬ। ਇਹਨੂੰ ਵੀ ਚਮਕਾਉਣਾ, ਸੁੱਚ ਦੇਖ ਕਿੰਨੇ ਗੰਦੇ ਆ। ਭਈਆ ਰੂਮ ਸੀਗਾ ਯਾਰ ਇਹ, ਉਹਨਾਂ ਨੇ ਪੇਂਟ ਪੂੰਟ ਕਰਾ ਕੇ ਦਿੱਤਾ ਮੈਨੂੰ। ਸੁੱਚ ਚਮਕਾ ਕੇ ਫਿਰ ਮੈਂ ਤੁਹਾਨੂੰ ਦਿਖਾਊਂਗਾ ਵੀਡੀਓ ਬਣਾ ਕੇ, ਹੈ ਨਾ। ਠੀਕ ਹੈ ਜੀ, okay, channel like, comment, subscribe. ਇਹ ਰਿਹਾ ਮੇਰਾ ਰੂਮ, ਉੱਪਰ ਸਾਰਾ ਸਮਾਨ ਰੱਖ ਦਿੱਤਾ ਮੈਂ, ਨੀਚੇ ਮੇਰਾ Table, ਇੱਥੇ ਚੱਲਣੀ ਟ੍ਰੇਡਿੰਗ। ਇਹ ਨਾਲ ਹੀ ਰਹਿਣਾ ਆ ਜਦ ਤੱਕ Table ਰਹਿਣਾ, ਨਾਲ ਹੀ ਰਹਿਣਾ, ਨਾਲ ਹੀ। ਦੇਖ ਸਕਦੇ ਆ, ਉਹ ਮੇਰੇ ਗੱਤੇ ਆ, ਪੈਕਿੰਗ ਲਈ ਰੱਖੇ ਹੋਏ ਆ ਯਾਰ ਗੱਤੇ। ਉਹ 'ਚ ਪ੍ਰਿੰਟਰ ਪਿਆ, ਹਲੇ ਪ੍ਰਿੰਟ ਕੱਢਣੇ ਆ, ਫਿਰ ਦੇਖਦੇ ਆ ਕਿਆ ਕਰਨਾ ਨਾ, ਪ੍ਰਿੰਟ ਕੱਢ ਕੇ। ਠੀਕ ਹੈ ਜੀ, ਓਕੇ। ਮੇਰਾ ਰਿਹਾ ਪੀਸੀ, ਪੀਸੀ ਕੰਪਿਊਟਰ ਲਈ ਕੰਮ ਆ ਰਿਹਾ। ਇਹਦਾ ਢੱਕਣ ਯਾਰ, ਇਹਦੇ ਸਟੈਂਡ ਆ, ਠੀਕ ਹੈ। ਮੈਂ ਕਿਹਾ ਪਤਾ ਨਹੀਂ ਕਿਆ ਚੀਜ਼ ਹੈ ਯਾਰ। ਇਹ ਮੇਰਾ ਬੈਸਟ ਫਰੈਂਡ ਹੈ, ਸਭ ਤੋਂ ਮੇਰਾ ਨਾਲ ਚੱਕੀ ਫਿਰ ਰਿਹਾ। ਇਹਨਾਂ ਦੇ ਚੱਕਰਾਂ 'ਚ ਮੇਰਾ 1000 ਰੁਪਈਆ ਐਕਸਟਰਾ ਲੱਗਦਾ। ਕੰਪਿਊਟਰ Table, ਇਹ ਲਟਰਮ ਪਟਰਮ, ਇਹਨਾਂ ਦੇ ਚੱਕਰਾਂ 'ਚ 1000 ਰੁਪਈਆ ਮੇਰਾ। ਤੇ ਸਟੈਂਡ ਲਾ ਕੇ ਕੰਪਿਊਟਰ ਕੱਲ੍ਹ ਨੂੰ ਸੈੱਟ ਕਰਾਂਗੇ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਕਿਆ ਹੁੰਦਾ। ਠੀਕ ਹੈ ਜੀ, thank you.
Like, comment, subscribe my vlog. ਗੰਦਾ ਯਾਰ ਜ਼ਿਆਦਾ ਲੱਗ ਰਿਹਾ ਵੀਡੀਓ ਦੇ ਵਿੱਚ ਨਾ, ਕਰਦਾ ਯਾਰ ਹਨੇਰਾ ਥੋੜ੍ਹਾ ਜਿਹਾ, ਬਲਬ ਬੁਲਬ ਲਾ ਕੇ ਫਿਰ ਕਰਿਆ ਕਰਾਂਗੇ ਜੋ ਕਰਨਾ। ਠੀਕ ਹੈ ਜੀ, ਓਕੇ, thank you.